ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਜਪਜੀ ਸਾਹਿਬ ਦੀ ਦੂਜੀ ਪੌੜੀ ਦੀ ਵਿਚਾਰ ਕਰੀਏ। ਸਤਿਗੁਰੂ ਜੀ ਨੇ ਇਸ ਪੌੜੀ ਦੇ ਵਿੱਚ ਉਸ ਰੱਬੀ ਹੁਕਮ ਨੂੰ ਬਿਆਨ ਕੀਤਾ ਹੈ। ਰੱਬੀ ਹੁਕਮ ਦੇ ਅਨੁਸਾਰ ਜੀਵਨ ਜਿਉਣ ਲਈ ਪ੍ਰੇਰਿਤ ਕੀਤਾ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ। ਇਸ ਪੌੜੀ ਦੇ ਵਿੱਚ ਹੁਕਮ ਦਾ ਜ਼ਿਕਰ ਬਾਰ-ਬਾਰ ਆਉਂਦਾ ਹੈ। ਹੁਕਮ ਕੀ ਹੈ? ਸਤਿਗੁਰੂ ਜੀ ਦੀ ਬਾਣੀ ਫਰਮਾਨ ਕਰਦੀ ਹੈ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਉਸ ਵਾਹਿਗੁਰੂ ਜੀ ਦਾ ਨਾਮ, ਉਸ ਦਾ ਭਾਣਾ, ਉਸ ਦਾ ਭਾਣਾ ਹੀ ਹੁਕਮ ਹੈ। ਉਸ ਦਾ ਭਾਣਾ ਕੀ ਹੈ? ਜੋ ਅਟਲ ਨਿਯਮ ਹੈ, ਜੋ ਕੁਦਰਤ ਦੇ ਪੱਕੇ ਨਿਯਮ ਹਨ, ਜੋ ਇਸ ਯੂਨੀਵਰਸ ਦਾ ਲਾ ਹੈ, ਜੋ ਕੁਦਰਤ ਦੇ ਬੱਝੇ ਹੋਏ ਨਿਯਮ ਹਨ, ਉਸ ਨੂੰ ਹੁਕਮ ਕਿਹਾ ਜਾਂਦਾ ਹੈ। ਤੇ ਜਿਹੜਾ ਇਨਸਾਨ ਉਸ ਰੱਬੀ ਹੁਕਮਾਂ ਨੂੰ, ਰੱਬੀ ਭਾਣੇ ਨੂੰ, ਰੱਬੀ ਨਿਯਮ ਨੂੰ, ਕੁਦਰਤੀ ਨਿਯਮਾਂ ਨੂੰ, ਕਿਉਂਕਿ ਉਹ ਉਹ ਵਾਹਿਗੁਰੂ ਇਸ ਸ੍ਰਿਸ਼ਟੀ ਦੇ ਵਿੱਚ ਆਪਣੀ ਰਚਨਾ ਦੇ ਰੂਪ 'ਚ ਰਹਿੰਦਾ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਓ, ਦੋਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਓ। ਉਹ ਆਪਣੀ ਕੁਦਰਤ ਦੇ ਵਿੱਚ ਕ੍ਰੀਏਸ਼ਨ ਦੇ ਰੂਪ ਵਿੱਚ ਰਹਿੰਦਾ ਹੈ, ਰਚਨਾ ਦੇ ਰੂਪ ਵਿੱਚ ਰਹਿੰਦਾ ਹੈ, ਇੱਕ ਨਿਯਮ ਦੇ ਰੂਪ ਵਿੱਚ ਰਹਿੰਦਾ ਹੈ, ਇੱਕ ਬੱਝੇ ਹੋਏ ਅਟਲ ਨਿਯਮ ਜਿਸ ਨੂੰ ਬਦਲਿਆ ਨਹੀਂ ਜਾ ਸਕਦਾ, ਜਿਸ ਨੂੰ ਚੇਂਜ ਨਹੀਂ ਕੀਤਾ ਜਾ ਸਕਦਾ, ਜਿਸ ਨੂੰ ਐਡਿਟ ਨਹੀਂ ਕੀਤਾ ਜਾ ਸਕਦਾ, ਜੋ ਕੁਦਰਤ ਦਾ ਭਾਣਾ ਹੈ, ਜੋ ਵਾਹਿਗੁਰੂ ਜੀ ਦਾ ਭਾਣਾ ਹੈ, ਜੋ ਉਸ ਕਰਤੇ ਦਾ ਭਾਣਾ ਹੈ, ਉਸ ਨੂੰ ਬਦਲਿਆ ਨਹੀਂ ਜਾ ਸਕਦਾ, ਉਸ ਨੂੰ ਚੇਂਜ ਨਹੀਂ ਕੀਤਾ ਜਾ ਸਕਦਾ। ਤੇ ਜਿਸ ਇਨਸਾਨ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ, ਉਹ ਕਿਸੇ ਨਾਲ ਫਿਰ ਸ਼ਿਕਵਾ ਨਹੀਂ ਕਰਦਾ, ਸ਼ਿਕਾਇਤ ਨਹੀਂ ਕਰਦਾ, ਉਹ ਆਪਣੇ ਜੀਵਨ ਦੇ ਵਿੱਚ ਰੋਂਦਾ ਨਹੀਂ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ। ਉਹ ਫਿਰ ਰੋਂਦਾ ਨਹੀਂ ਹੈ, ਸ਼ਿਕਾਇਤ ਨਹੀਂ ਕਰਦਾ, ਕਿਉਂਕਿ ਉਸ ਨੂੰ ਹੁਕਮ ਦੀ ਪਛਾਣ ਆ ਗਈ। ਉਹ ਫਿਰ ਹੁਕਮ ਦੇ ਅਨੁਸਾਰ ਜੀਵਨ ਜਿਉਣਾ ਸ਼ੁਰੂ ਕਰ ਦਿੱਤਾ। ਫਿਰ ਉਸ ਨੂੰ ਭਾਣਾ ਮੰਨਣਾ ਆ ਗਿਆ। ਫਿਰ ਉਸ ਨੂੰ ਇਹ ਪਤਾ ਚੱਲ ਗਿਆ ਕਿ ਦੱਦਾ ਦੋਸ਼ ਨਾ ਦੇਹੂੰ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕਰਦਾ ਹਾਂ ਮੈਨੂੰ ਉਸ ਅਨੁਸਾਰ ਹੀ ਫਲ ਮਿਲਦਾ ਹੈ। ਫਲ ਤੇ ਵੇਹੋ ਪਾਈਏ ਜੇ ਵੇਹੀ ਕਾਰ ਕਮਾਈਏ। ਮੈਨੂੰ ਉਸ ਤਰ੍ਹਾਂ ਦਾ ਹੀ ਫਲ ਮਿਲੇਗਾ ਜਿਸ ਤਰ੍ਹਾਂ ਦੇ ਮੇਰੇ ਕੰਮ ਹੋਣਗੇ, ਕਿਉਂਕਿ ਇਹ ਕੁਦਰਤ ਦਾ ਨਿਯਮ ਹੈ, ਜੋ ਭਾਣਾ ਹੈ, ਜੋ ਹੁਕਮ ਹੈ, ਇਹ ਮਨੁੱਖ ਦੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਹੀ ਉਸ ਨੂੰ ਉਸ ਦਾ ਪ੍ਰਤੀਫਲ ਦਿੰਦਾ ਹੈ, ਉਸ ਦਾ ਰਿਜ਼ਲਟ ਦਿੰਦਾ ਹੈ। ਸੋ ਸਤਿਗੁਰੂ ਜੀ ਨੇ ਇਸ ਪੌੜੀ ਦੇ ਵਿੱਚ ਸਾਨੂੰ ਸਮਝਾਇਆ ਹੈ ਕਿ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ।
ਕਿ ਉਸ ਵਾਹਿਗੁਰੂ ਜੀ ਦੇ ਹੁਕਮ ਦੇ ਅੰਦਰ, ਭਾਣੇ ਦੇ ਅੰਦਰ ਬੱਝੇ ਹੋਏ ਨਿਯਮਾਂ ਦੇ ਅਨੁਸਾਰ, ਅਟਲ ਨਿਯਮਾਂ ਦੇ ਅਨੁਸਾਰ, ਅਟਲ ਕਾਨੂੰਨ ਦੇ ਅਨੁਸਾਰ ਹੀ ਸਾਰੇ ਆਕਾਰ ਬਣਦੇ ਹਨ, ਸਾਰੀਆਂ ਸ਼ੇਪਸ ਬਣਦੀਆਂ ਹੈ। ਜਿਤਨੀ ਵੀ ਸ੍ਰਿਸ਼ਟੀ ਅੰਦਰ ਜੋ ਵੀ ਕੁਝ ਪੈਦਾ ਹੋ ਰਿਹਾ ਹੈ, ਜੋ ਕੁਝ ਵੀ ਨਵਾਂ ਬਣ ਰਿਹਾ ਹੈ, ਨਵਾਂ ਪੈਦਾ ਹੋ ਰਿਹਾ ਹੈ, ਇਹ ਉਸ ਵਾਹਿਗੁਰੂ ਜੀ ਦੇ ਬੱਝੇ ਹੋਏ ਨਿਯਮਾਂ ਦੇ ਅਨੁਸਾਰ ਹੀ ਹੋ ਰਿਹਾ ਹੈ। ਇਸ ਨੂੰ ਕੋਈ ਨਹੀਂ ਕਰ ਰਿਹਾ, ਇਸ ਨੂੰ ਉਹ ਕ੍ਰੀਏਟਰ ਹੀ ਕਰ ਰਿਹਾ ਹੈ, ਕਿਉਂਕਿ ਉਹ ਆਪਣੀ ਰਚਨਾ ਦੇ ਰੂਪ ਵਿੱਚ ਰਹਿੰਦਾ ਹੈ ਤੇ ਰਚਨਾ ਦੇ ਰੂਪ ਵਿੱਚ, ਰਚਨਾ ਵਿੱਚ ਉਹ ਇੱਕ ਨਿਯਮਾਂ ਦੇ ਰੂਪ ਵਿੱਚ ਵਸਿਆ ਹੋਇਆ ਹੈ ਤੇ ਉਹ ਬੱਝਾ ਹੋਇਆ ਨਿਯਮ, ਬੱਝਾ ਹੋਇਆ ਕਾਨੂੰਨ, ਹੁਕਮ, ਭਾਣਾ ਹੀ ਸਾਰੇ ਆਕਾਰ ਪੈਦਾ ਕਰਦਾ ਹੈ। ਹੁਕਮੀ ਹੋਵਨ ਆਕਾਰ, ਉਸ ਕ੍ਰੀਏਟਰ ਦੇ ਹੁਕਮ ਅਨੁਸਾਰ ਹੀ, ਭਾਣੇ ਵਿੱਚ ਹੀ, ਉਸ ਦੇ ਬੱਝੇ ਹੋਏ ਨਿਯਮ ਅਨੁਸਾਰ ਹੀ ਸਾਰੇ ਆਕਾਰ ਬਣਦੇ ਹਨ। ਹੁਕਮ ਨਾ ਕਹਿਆ ਜਾਈ, ਤੇ ਉਹਦਾ ਹੁਕਮ ਇਤਨਾ ਬੇਅੰਤ ਹੈ, ਇਤਨਾ ਵੱਡਾ ਹੈ ਕਿ ਮਨੁੱਖ ਉਸ ਨੂੰ ਆਪਣੇ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਸਿਰਫ ਉਸ ਦੇ ਭਾਣੇ ਨੂੰ ਮੰਨ ਸਕਦਾ ਹੈ, ਉਸ ਦੇ ਹੁਕਮ ਨੂੰ ਪਛਾਣ ਕੇ ਉਸ ਅਨੁਸਾਰ ਆਪਣਾ ਜੀਵਨ ਬਤੀਤ ਕਰ ਸਕਦਾ ਹੈ। ਸੋ ਸਤਿਗੁਰ ਜੀ ਅਗਲੀ ਪੰਕਤੀ ਵਿੱਚ ਫਰਮਾਨ ਕਰਦੇ ਹਨ, ਹੁਕਮੀ ਹੋਵਨ ਜੀਅ ਹੁਕਮ ਮਿਲੈ ਵਡਿਆਈ। ਉਸ ਵਾਹਿਗੁਰੂ ਜੀ ਦੇ ਬੱਝੇ ਹੋਏ ਹੁਕਮ ਦੇ ਅੰਦਰ ਹੀ ਅਨੇਕਾਂ ਜੀਵ ਪੈਦਾ ਹੁੰਦੇ ਹਨ, ਅਨੇਕਾਂ ਜੀਵ ਪੈਦਾ ਹੁੰਦੇ ਹਨ ਤੇ ਖਤਮ ਹੋ ਜਾਂਦੇ ਹਨ। ਹੁਕਮ ਮਿਲੇ ਵਡਿਆਈ, ਤੇ ਉਸ ਦੇ ਹੁਕਮ ਨੂੰ ਮੰਨ ਕੇ ਹੀ ਮਨੁੱਖ ਵਡਿਆਈ ਪ੍ਰਾਪਤ ਕਰ ਸਕਦਾ ਹੈ। ਭਾਵ ਕਿ ਉਸ ਦੇ ਹੁਕਮ ਨੂੰ ਮੰਨ ਕੇ, ਸਮਝ ਕੇ, ਉਸ ਅਨੁਸਾਰ ਜੀਵਨ ਜੀਉ ਕੇ, ਉਸ ਦੇ ਭਾਣੇ ਨੂੰ ਸਮਝ ਕੇ, ਉਸ ਅਨੁਸਾਰ ਆਪਣਾ ਜੀਵਨ ਢਾਲ ਕੇ ਹੀ ਉਸ ਨੂੰ ਵਡਿਆਈ ਮਿਲ ਸਕਦੀ ਹੈ। ਸਤਿਗੁਰੂ ਜੀ ਅੱਗੇ ਫਰਮਾਨ ਕਰਦੇ ਹਨ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਅਹਿ। ਹੁਕਮ ਅੰਦਰ ਹੀ ਮਨੁੱਖ ਆਪਣੇ ਕਰਮਾਂ ਕਰਕੇ ਉੱਚਾ ਬਣ ਜਾਂਦਾ ਹੈ, ਆਪਣੇ ਕਰਮਾਂ ਕਰਕੇ ਨੀਵਾਂ ਹੋ ਜਾਂਦਾ ਹੈ। ਹੁਕਮ ਹੁੰਦਾ ਸਭ ਕੁਝ ਹੁਕਮ ਦੇ ਅਨੁਸਾਰ ਹੈ। ਜੇਕਰ ਅਸੀਂ ਚੰਗੇ ਕੰਮ ਕਰਾਂਗੇ ਤਾਂ ਉਸ ਦਾ ਪ੍ਰਤੀਫਲ ਵੀ ਚੰਗਾ ਹੋਏਗਾ, ਉਸ ਦਾ ਰਿਜ਼ਲਟ ਵੀ ਚੰਗਾ ਹੋਏਗਾ, ਉਸ ਦਾ ਫਲ ਵੀ ਚੰਗਾ ਹੋਏਗਾ ਹੋਏਗਾ ਉਹ ਵੀ ਹੁਕਮ ਦੇ ਅਨੁਸਾਰ, ਬੱਝੇ ਹੋਏ ਨਿਯਮਾਂ ਦੇ ਅਨੁਸਾਰ। ਤੇ ਜੇਕਰ ਅਸੀਂ ਆਪਣੇ ਜੀਵਨ ਵਿੱਚ ਵਿਕਾਰਾਂ ਵਾਲਾ ਜੀਵਨ ਬਤੀਤ ਕਰਾਂਗੇ, ਔਗਣ ਕਮਾਵਾਂਗੇ, ਬੁਰੇ ਕੰਮ ਕਰਾਂਗੇ, ਉਸ ਦਾ ਪ੍ਰਤੀਫਲ ਉਸ ਦਾ ਰਿਜ਼ਲਟ ਵੀ ਬੁਰਾ ਹੋਏਗਾ ਹੋਏਗਾ ਉਹ ਵੀ ਹੁਕਮ ਦੇ ਅੰਦਰ, ਕਿਉਂਕਿ ਚੰਗਾ ਅਤੇ ਮੰਦਾ ਜੋ ਕੁਝ ਅਸੀਂ ਕਰਦੇ ਹਾਂ ਤੇ ਵਾਹਿਗੁਰੂ ਉਸ ਕੀਤੇ ਹੋਏ ਚੰਗੇ ਬੁਰੇ ਕੰਮਾਂ ਦੇ ਅਨੁਸਾਰ ਸਾਨੂੰ ਫਲ ਦਿੰਦਾ ਹੈ। ਜੇਕਰ ਅਸੀਂ ਬੁਰੇ ਕੰਮ ਕਰਾਂਗੇ ਤੇ ਅਸੀਂ ਸੋਚਾਂਗੇ ਕਿ ਉਹਦਾ ਰਿਜ਼ਲਟ ਚੰਗਾ ਹੋਵੇ, ਇਹ ਨਹੀਂ ਹੋ ਸਕਦਾ। ਜੋ ਬੀਜਾਂਗੇ ਉਹੀ ਮਿਲਣਾ ਹੈ। ਜਿਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਇਹ ਜੀਵਨ ਐਸਾ ਖੇਤ ਹੈ, ਇਹਦੇ ਵਿੱਚ ਜਿਸ ਤਰ੍ਹਾਂ ਦੇ ਕਰਮ ਅਸੀਂ ਬੀਜਾਂਗੇ, ਜਿਸ ਤਰ੍ਹਾਂ ਦੇ ਕਰਮ ਕਰਾਂਗੇ, ਜਿਸ ਤਰ੍ਹਾਂ ਦੀ ਸੋਚ ਸਾਡੀ ਹੋਏਗੀ, ਉਸ ਤਰ੍ਹਾਂ ਦਾ ਹੀ ਸਾਡਾ ਪ੍ਰਤੀਫਲ ਹੋਏਗਾ। ਸੋ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਉਸ ਕਰਤੇ ਦੇ ਹੁਕਮ ਨੂੰ ਮੰਨ ਕੇ ਹੀ ਅਸੀਂ ਕਰਮਾਂ ਕਰਕੇ ਉੱਚੇ ਹੋ ਜਾਂਦੇ ਹਾਂ, ਕਰਮਾਂ ਕਰਕੇ ਹੀ ਨੀਵੇਂ ਬਣ ਜਾਂਦੇ ਹਾਂ, ਤੇ ਉਸ ਦੇ ਹੁਕਮ ਨੂੰ ਮੰਨ ਕੇ ਹੀ ਅਸੀਂ ਆਪਣੇ ਜੀਵਨ ਵਿੱਚ ਸੁੱਖ ਪ੍ਰਾਪਤ ਕਰ ਸਕਦੇ ਹਾਂ, ਤੇ ਉਸ ਦੇ ਹੁਕਮ ਦੇ ਅੰਦਰ ਹੀ ਸਾਨੂੰ ਦੁੱਖ ਮਿਲਦਾ ਹੈ। ਉਹ ਵਾਹਿਗੁਰੂ ਸਾਨੂੰ ਦੁੱਖ ਨਹੀਂ ਦਿੰਦਾ, ਸਾਨੂੰ ਆਪਣੇ ਕਰਮਾਂ ਕਰਕੇ ਹੀ ਦੁੱਖ ਮਿਲਦਾ ਹੈ, ਪਰ ਮਿਲਦਾ ਉਸ ਦੇ ਹੁਕਮ ਦੇ ਅਨੁਸਾਰ। ਇਸ ਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਜੋ ਬੀਜਾਂਗੇ, ਜੇ ਅਸੀਂ ਕਣਕ ਬੀਜੀ ਹੈ ਜਾਂ ਚਾਵਲ ਬੀਜੇ ਹਨ ਜਾਂ ਕੋਈ ਅੰਬ ਦਾ ਬੀਜ ਬੀਜਿਆ ਹੈ, ਉਸ ਦਾ ਫਲ ਵੀ ਅੰਬ ਹੀ ਹੋਏਗਾ। ਜੇ ਅਮਰੂਦ ਬੀਜਿਆ ਹੈ, ਉਸ ਦਾ ਫਲ ਵੀ ਅਮਰੂਦ ਵੀ ਹੋਏਗਾ। ਸੋ ਜੇਕਰ ਅਸੀਂ ਬੀਜੀਏ ਕੁਝ ਬੀਜ ਹੋਰ, ਜੇਕਰ ਅਸੀਂ ਕੋਈ ਬੁਰਾ ਬੀਜ ਬੀਜਿਆ ਹੈ, ਆਪਣੇ ਕਰਮਾਂ ਦਾ ਬੁਰਾ ਬੀਜ ਬੀਜਿਆ ਹੈ, ਤੇ ਅਸੀਂ ਸੋਚਦੇ ਹਾਂ ਕਿ ਉਹਦਾ ਫਲ ਸਾਨੂੰ ਮਿੱਠਾ ਪ੍ਰਾਪਤ ਹੋਏਗਾ, ਚੰਗਾ ਮਿਲੇਗਾ, ਇਹ ਨਹੀਂ ਹੋ ਸਕਦਾ। ਜੋ ਬੀਜਿਆ ਹੈ, ਉਸ ਵਾਹਿਗੁਰੂ ਜੀ ਦਾ ਹੁਕਮ ਐਸਾ ਹੈ ਕਿ ਉਸ ਨੇ ਉਸ ਅਨੁਸਾਰ ਹੀ ਸਾਨੂੰ ਫਲ ਦੇ ਦੇਣਾ ਹੈ। ਇਹ ਸਮਝਣ ਦੀ ਜ਼ਰੂਰਤ ਹੈ। ਸੋ ਸਤਿਗੁਰੂ ਜੀ ਦੇ ਹੁਕਮ ਨੂੰ ਮੰਨ ਕੇ ਹੀ ਅਸੀਂ ਆਪਣੇ ਕਰਮਾਂ ਕਰਕੇ ਉੱਚੇ ਬਣ ਜਾਂਦੇ ਹਾਂ, ਆਪਣੇ ਕਰਮਾਂ ਕਰਕੇ ਹੀ ਨੀਵੇਂ ਹੋ ਜਾਂਦੇ ਹਾਂ, ਆਪਣੇ ਕਰਮਾਂ ਕਰਕੇ ਹੀ ਆਪਣੇ ਜੀਵਨ ਦੇ ਵਿੱਚ ਦੁੱਖ ਪਾਉਂਦੇ ਹਾਂ, ਆਪਣੇ ਕਰਮਾਂ ਕਰਕੇ ਹੀ ਆਪਣੇ ਜੀਵਨ ਦੇ ਵਿੱਚ ਸੁੱਖ ਪਾਉਂਦੇ ਹਾਂ। ਪਰ ਦੁੱਖ ਅਤੇ ਸੁੱਖ, ਉੱਚਾ ਅਤੇ ਨੀਵਾਂ, ਸਭ ਕੁਝ ਉਸ ਵਾਹਿਗੁਰੂ ਜੀ ਦੇ ਬੱਝੇ ਹੋਏ ਨਿਯਮਾਂ ਅਨੁਸਾਰ ਹੀ ਮਿਲਦਾ ਹੈ। ਸੋ ਸਤਿਗੁਰੂ ਜੀ ਅੱਗੇ ਫਰਮਾਨ ਕਰਦੇ ਹਨ, ਇਕਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਐ। ਉਸ ਦੇ ਹੁਕਮ ਨੂੰ ਮੰਨ ਕੇ ਹੀ ਅਸੀਂ ਉਸ ਵਾਹਿਗੁਰੂ ਜੀ ਦੀ ਬਖਸ਼ਿਸ਼ ਪ੍ਰਾਪਤ ਕਰਦੇ ਹਾਂ, ਉਹਦੀ ਕਿਰਪਾ ਪ੍ਰਾਪਤ ਕਰਦੇ ਹਾਂ, ਉਸ ਦਾ ਰੱਬੀ ਗਿਆਨ ਪ੍ਰਾਪਤ ਕਰਦੇ ਹਾਂ, ਰੱਬੀ ਗੁਣਾਂ ਦੇ ਧਾਰਨੀ ਬਣਦੇ ਹਾਂ, ਸ਼ੁਭ ਗੁਣਾਂ ਦੇ ਧਾਰਨੀ ਬਣਦੇ ਹਾਂ। ਤੇ ਜੇਕਰ ਅਸੀਂ ਉਸ ਦੇ ਹੁਕਮ ਦੇ ਅਨੁਸਾਰ ਜੀਵਨ ਬਤੀਤ ਨਹੀਂ ਕਰਦੇ, ਸਾਡੇ ਕਰਮ ਬੁਰੇ ਹੁੰਦੇ ਹਨ, ਫਿਰ ਅਸੀਂ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਭਟਕਦੇ ਹੀ ਰਵਾਂਗੇ। ਹੁਕਮੀ ਸਦਾ ਭਵਾਈਏ।
ਭਾਵ ਕਿ ਅਸੀਂ ਆਪਣੇ ਕਰਮਾਂ ਕਰਕੇ ਹਰ ਸਮੇਂ ਭਟਕਦੇ ਰਵਾਂਗੇ। ਭਟਕਣ ਤੋਂ ਭਾਵ ਕਿ ਸਾਡੇ ਜੀਵਨ ਦੇ ਵਿੱਚ ਕਦੀ ਵੀ ਸ਼ਾਂਤੀ ਨਹੀਂ ਆਏਗੀ। ਭਟਕਣ ਤੋਂ ਭਾਵ ਸਾਡੇ ਜੀਵਨ ਵਿੱਚ ਕਦੀ ਵੀ ਸਹਿਜ ਨਹੀਂ ਆਏਗਾ। ਭਟਕਣ ਤੋਂ ਭਾਵ ਸਾਡੇ ਜੀਵਨ ਦੇ ਵਿੱਚ ਕਦੀ ਸੰਤੋਖ ਨਹੀਂ ਆਏਗਾ। ਭਟਕਣ ਤੋਂ ਭਾਵ ਸਾਡੇ ਜੀਵਨ ਦੇ ਵਿੱਚ ਕਦੀ ਚੈਨ ਨਹੀਂ ਆਏਗਾ। ਭਾਵ ਕਿ ਹਰ ਸਮੇਂ ਜੇਕਰ ਅਸੀਂ ਵਿਕਾਰਾਂ ਵਾਲਾ ਜੀਵਨ ਬਤੀਤ ਕਰਾਂਗੇ, ਔਗਣਾਂ ਵਾਲਾ ਜੀਵਨ ਬਤੀਤ ਕਰਾਂਗੇ, ਤਾਂ ਹਰ ਸਮੇਂ ਭਟਕਦੇ ਹੀ ਰਵਾਂਗੇ। ਪਰ ਜੇਕਰ ਅਸੀਂ ਉਸ ਵਾਹਿਗੁਰੂ ਜੀ ਦੀ ਬਖਸ਼ਿਸ਼ ਦੇ ਪਾਤਰ ਬਣ ਜਾਵਾਂਗੇ, ਸ਼ੁਭ ਗੁਣਾਂ ਦੇ ਧਾਰਨੀ ਬਣ ਕੇ, ਰੱਬੀ ਗੁਣਾਂ ਦੇ ਧਾਰਨੀ ਬਣ ਕੇ, ਤਾਂ ਅਸੀਂ ਉਸ ਦੇ ਬਖਸ਼ਿਸ਼ ਦੇ ਪਾਤਰ ਬਣਦੇ ਹਾਂ ਤੇ ਆਪਣੇ ਕਰਮਾਂ ਕਰਕੇ ਹੀ ਅਸੀਂ ਭਟਕਦੇ ਹਾਂ ਤੇ ਸਭ ਕੁਝ ਹੁੰਦਾ ਉਸ ਵਾਹਿਗੁਰੂ ਜੀ ਦੇ ਅਟਲ ਨਿਯਮਾਂ ਦੇ ਅਨੁਸਾਰ ਹੈ। ਅੱਗੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਕਿ ਚੰਗਾ ਮੰਦਾ ਸਭ ਕੁਝ ਉਸ ਵਾਹਿਗੁਰੂ ਜੀ ਦੇ ਬੱਝੇ ਹੋਏ ਅਟਲ ਨਿਯਮਾਂ ਦੇ ਅਨੁਸਾਰ ਹੀ ਹੁੰਦਾ ਹੈ। ਭਾਵ ਕਿ ਉਹਦਾ ਪ੍ਰਤੀਫਲ ਸਭ ਕੁਝ, ਉਹਦਾ ਰਿਜ਼ਲਟ ਉਸ ਵਾਹਿਗੁਰੂ ਜੀ ਦੇ ਹੁਕਮ ਅਨੁਸਾਰ ਹੀ ਮਿਲਦਾ ਹੈ। ਪਰ ਕਰਮ ਰੂਪੀ ਬੀਜ ਸਾਡਾ ਹੁੰਦਾ ਹੈ, ਫਲ ਦੇਣਾ ਉਸ ਵਾਹਿਗੁਰੂ ਜੀ ਦਾ ਹੈ ਤੇ ਫਲ ਮਿਲਦਾ ਹੈ ਉਸ ਵਾਹਿਗੁਰੂ ਜੀ ਦੇ ਬੱਝੇ ਹੋਏ ਨਿਯਮਾਂ ਅਨੁਸਾਰ, ਉਸ ਦੇ ਹੁਕਮ ਅਨੁਸਾਰ, ਉਸ ਦੇ ਭਾਣੇ ਅਨੁਸਾਰ। ਪਰ ਚੁਆਇਸ ਸਾਡੀ ਹੈ, ਡਿਸੀਜਨ ਸਾਡਾ ਹੈ ਕਿ ਅਸੀਂ ਕਿਹੜਾ ਬੀਜ ਬੀਜਣਾ ਹੈ। ਜੇਕਰ ਚੰਗਾ ਬੀਜ ਬੀਜਾਂਗੇ, ਭਾਵ ਕਿ ਚੰਗੇ ਕਰਮ ਕਰਾਂਗੇ, ਸ਼ੁਭ ਗੁਣਾਂ ਦੇ ਧਾਰਨੀ ਹੋਵਾਂਗੇ, ਰੱਬੀ ਗੁਣਾਂ ਦੇ ਧਾਰਨੀ ਹੋਵਾਂਗੇ, ਤੇ ਫਿਰ ਸਾਡੇ ਜੀਵਨ ਦੇ ਵਿੱਚ ਸਦਗੁਣ ਆਉਣਗੇ, ਸਾਡੇ ਜੀਵਨ ਦੇ ਵਿੱਚ ਸੰਤੋਖ ਹੋਏਗਾ, ਦਇਆ ਹੋਏਗੀ, ਧਰਮ ਹੋਏਗਾ, ਵੈਰਾਗ ਹੋਏਗਾ, ਸਹਿਜ ਹੋਏਗਾ, ਆਨੰਦ ਹੋਏਗਾ, ਖੇੜਾ ਹੋਏਗਾ। ਤੇ ਜੇਕਰ ਅਸੀਂ ਆਪਣੇ ਜੀਵਨ ਦੇ ਵਿੱਚ ਬੁਰੇ ਕਰਮਾਂ ਰੂਪੀ ਬੀਜ ਬੀਜਾਂਗੇ, ਉਸ ਦੇ ਨਾਲ ਕੀ ਹੋਏਗਾ? ਅਸੀਂ ਕਾਮੀ ਹੋਵਾਂਗੇ, ਕ੍ਰੋਧੀ ਹੋਵਾਂਗੇ, ਹੰਕਾਰੀ ਹੋਵਾਂਗੇ, ਤ੍ਰਿਸ਼ਨਾ ਵਿੱਚ ਸਾਡਾ ਜੀਵਨ ਬਤੀਤ ਹੋਏਗਾ, ਹਰ ਸਮੇਂ ਭਟਕਣਾ ਬਣੀ ਰਹੇਗੀ। ਸੋ ਸਾਨੂੰ ਇਹ ਚੁਆਇਸ ਕਰਨੀ ਪਏਗੀ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਕੀ ਪ੍ਰਾਪਤ ਕਰਨਾ ਚਾਹੁੰਦੇ ਹਾਂ। ਪਰ ਹੋਏਗਾ ਸਭ ਕੁਝ ਉਸ ਹੁਕਮ ਨੂੰ ਮੰਨ ਕੇ। ਉਸ ਨੂੰ ਜੇਕਰ ਹੁਕਮ ਨੂੰ ਮੰਨਣਾ ਆ ਜਾਵੇ, ਭਾਣੇ ਨੂੰ ਮੰਨਣਾ ਆ ਜਾਵੇ, ਰੱਬੀ ਨਿਯਮਾਂ ਅਨੁਸਾਰ ਜੀਵਨ ਬਤੀਤ ਕਰਨਾ ਆ ਜਾਵੇ, ਫਿਰ ਅਸੀਂ ਇਹ ਸੋਚ ਸਕਦੇ ਹਾਂ ਕਿ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਏ। ਕਿ ਆਪਣੇ ਜੀਵਨ ਵਿੱਚ ਐਸਾ ਕੰਮ ਸਾਨੂੰ ਕਦੀ ਵੀ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਸਾਨੂੰ ਪਛਤਾਉਣਾ ਪਵੇ। ਭਾਵ ਕਿ ਸਤਿਗੁਰੂ ਜੀ ਸਾਨੂੰ ਸੁਚੇਤ ਕਰਦੇ ਹਨ ਕਿ ਹੇ ਇਨਸਾਨ, ਤੂੰ ਉਸ ਰੱਬੀ ਹੁਕਮ ਨੂੰ ਪਛਾਣ, ਉਸ ਦੇ ਭਾਣੇ ਨੂੰ ਪਛਾਣ, ਉਸ ਦੇ ਨਿਯਮ ਨੂੰ ਪਛਾਣ, ਜਿਸ ਨੂੰ ਬਦਲਿਆ ਨਹੀਂ ਜਾ ਸਕਦਾ। ਜੇਕਰ ਚੰਗਾ ਕੰਮ ਕਰੇਗਾ ਤੈਨੂੰ ਰਿਜ਼ਲਟ ਵੀ ਚੰਗਾ ਮਿਲੇਗਾ। ਇਸ ਕਰਕੇ ਉਹਦੇ ਹੁਕਮ ਨੂੰ ਪਛਾਣ। ਸਭ ਕੁਝ ਉਸ ਵਾਹਿਗੁਰੂ ਜੀ ਦੇ ਹੁਕਮ ਦੇ ਅਨੁਸਾਰ ਸਾਨੂੰ ਰਿਜ਼ਲਟ ਮਿਲਦਾ ਹੈ। ਸਤਿਗੁਰੂ ਜੀ ਪੌੜੀ ਦੇ ਅਖੀਰ 'ਚ ਸਮਝਾਉਂਦੇ ਹਨ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨ ਕੋਏ। ਕਿ ਜਿਸ ਨੂੰ ਇਹ ਹੁਕਮ ਪਛਾਣਨਾ ਆ ਜਾਂਦਾ ਹੈ, ਭਾਵ ਕਿ ਇਹ ਪਤਾ ਚੱਲ ਜਾਂਦਾ ਹੈ ਕਿ ਮੇਰੇ ਕਰਮਾਂ ਦਾ ਬੀਜ ਹੀ ਮੈਨੂੰ ਫਲ ਮਿਲੇਗਾ, ਮੇਰੇ ਕਰਮਾਂ ਦਾ ਹੀ ਫਲ ਮੈਨੂੰ ਮਿਲੇਗਾ, ਮੇਰੇ ਚੰਗੇ ਕੀਤੇ ਹੋਏ ਕੰਮਾਂ ਦਾ ਹੀ ਮੈਨੂੰ ਚੰਗਾ ਫਲ ਮਿਲੇਗਾ। ਜੇ ਮੈਂ ਇਹ ਗੱਲ ਬੁੱਝ ਲਵਾਂ, ਬੁੱਝਣ ਤੋਂ ਭਾਵ ਕਿ ਸਮਝ ਲਵਾਂ, ਇਸ ਨੂੰ ਪਛਾਣ ਲਵਾਂ, ਇਸ ਨੂੰ ਮੰਨ ਲਵਾਂ, ਤਾਂ ਹਉਮੈ ਕਹੇ ਨਾ ਕੋਈ, ਫਿਰ ਇਹਦੇ ਵਿੱਚ ਮੇਰੀ ਹਉਮੈ ਨਹੀਂ ਹੈ। ਭਾਵ ਕਿ ਜੇ ਮੈਂ ਚੰਗੇ ਕੰਮ ਕਰਾਂਗਾ, ਉਹਦਾ ਜੇ ਚੰਗਾ ਫਲ ਮਿਲੇਗਾ, ਤੇ ਇਹ ਦਿੱਤਾ ਮੈਨੂੰ ਉਸ ਵਾਹਿਗੁਰੂ ਜੀ ਨੇ, ਉਸ ਕ੍ਰੀਏਟਰ ਨੇ ਬੱਝੇ ਹੋਏ ਨਿਯਮਾਂ ਦੇ ਅਨੁਸਾਰ, ਹੁਕਮ ਅਨੁਸਾਰ, ਭਾਣੇ ਅਨੁਸਾਰ, ਫਿਰ ਮੇਰੀ ਹਉਮੈ ਕੋਈ ਨਹੀਂ ਰਹੇਗੀ। ਫਿਰ ਮੈਂ ਇਹ ਮਨ ਵਿੱਚ ਨਹੀਂ ਸੋਚ ਸਕਦਾ ਕਿ ਇਹ ਮੇਰੇ ਕੀਤਿਆਂ ਹੀ ਮੈਨੂੰ ਸਭ ਕੁਝ ਮਿਲਿਆ ਹੈ। ਭਾਵ ਕਿ ਮੈਂ ਸਿਰਫ ਬੀਜ ਬੀਜ ਸਕਦਾ ਹਾਂ, ਆਪਣੇ ਕਰਮ ਚੰਗੇ ਕਰ ਸਕਦਾ ਹਾਂ, ਪਰ ਫਲ ਦੇਣਾ ਉਸ ਵਾਹਿਗੁਰੂ ਜੀ ਦੇ ਹੱਥ ਹੈ। ਭਾਵ ਕਿ ਉਸ ਕੁਦਰਤੀ ਨਿਯਮਾਂ ਦੇ ਅਨੁਸਾਰ ਹੀ ਸਾਨੂੰ ਫਲ ਮਿਲਣਾ ਹੈ। ਜਦੋਂ ਇਸ ਗੱਲ ਦੀ ਸਮਝ ਆ ਜਾਂਦੀ ਹੈ, ਫਿਰ ਮਨੁੱਖ ਹੰਕਾਰ ਨਹੀਂ ਕਰਦਾ, ਹਉਮੈ ਨਹੀਂ ਕਰਦਾ। ਸੋ ਸਤਿਗੁਰੂ ਜੀ ਨੇ ਇਸ ਪੌੜੀ ਦੇ ਵਿੱਚ ਸਾਨੂੰ ਸਮਝਾਇਆ ਹੈ ਕਿ ਉਸ ਰੱਬੀ ਹੁਕਮ ਨੂੰ ਸਮਝੀਏ, ਭਾਣੇ ਨੂੰ ਸਮਝੀਏ, ਨਿਯਮ ਨੂੰ ਸਮਝੀਏ, ਉਸ ਅਨੁਸਾਰ ਅਸੀਂ ਚੰਗੇ ਕਰਮ ਕਰੀਏ, ਚੰਗਾ ਜੀਵਨ ਬਤੀਤ ਕਰੀਏ, ਫਿਰ ਸਾਡੇ ਜੀਵਨ ਦੇ ਵਿੱਚ ਭਟਕਣਾ ਖਤਮ ਹੋ ਜਾਏਗੀ, ਦੁੱਖ ਖਤਮ ਹੋ ਜਾਣਗੇ, ਅਸੀਂ ਨੀਚ ਪਣੇ ਤੋਂ ਬਚ ਜਾਵਾਂਗੇ, ਨੀਚ ਕਰਮ ਤੋਂ ਬਚ ਜਾਵਾਂਗੇ, ਸਾਡੇ ਜੀਵਨ ਦੇ ਵਿੱਚ ਵਡਿਆਈ ਹੋਏਗੀ, ਅਸੀਂ ਫਿਰ ਜੀਵਨ ਵਿੱਚ ਹਉਮੈ ਤੋਂ ਰਹਿਤ ਹੋ ਜਾਵਾਂਗੇ। ਸੋ ਸਤਿਗੁਰੂ ਜੀ ਨੇ ਇਸ ਪੌੜੀ ਦੇ ਵਿੱਚ ਸਾਨੂੰ ਉਸ ਵਾਹਿਗੁਰੂ ਜੀ ਦੇ ਹੁਕਮ ਅਨੁਸਾਰ ਜੀਵਨ ਬਤੀਤ ਕਰਨ ਲਈ ਪ੍ਰੇਰਿਤ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।